ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਪਿੰਡ ਹਰਾਜ, ਜ਼ਿਲ੍ਹਾ ਤੇ ਤਹਿਸੀਲ ਦੋਸਤੋ ਸ਼੍ਰੀ ਮੁਕਤਸਰ ਸਾਹਿਬ ਪੈ ਜਾਂਦਾ ਇਸ ਪਿੰਡ ਨੂੰ। ਤੇ ਦੋਸਤੋ, ਇੱਕ HF ਗਾਂ ਵਿਕਾਊ ਆ ਬਾਈ ਕੋਲੇ ਤੋਕੜ, ਤੇ ਇੱਕ ਦੋਸਤੋ ਤੋਕੜ ਗੱਭਣ ਆ। ਬਣਦੀ ਡਿਟੇਲ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਆਓ ਲੈਂਦੇ ਹਾਂ ਜਾਣਕਾਰੀ ਤੇ ਕਰਦੇ ਹਾਂ ਦੋਸਤੋ ਤੁਹਾਡੇ ਨਾਲ ਸਾਂਝੀ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਬਾਈ?
ਹਾਂ, ਵਧੀਆ ਜੀ।
ਠੀਕ ਆ, ਨਾਂ ਦੱਸੀ ਬਾਈ ਇੱਕ ਵਾਰੀ।
ਮਨਪ੍ਰੀਤ ਸਿੰਘ ਹੈ ਜੀ।
ਮਨਪ੍ਰੀਤ ਸਿੰਘ। ਤੇ ਬਾਈ ਮਨਪ੍ਰੀਤ, ਆਪਣਾ ਨੰਬਰ ਵੀ ਦੱਸ ਦਿਓ।
9501569522।
ਠੀਕ ਹੈ, ਇੱਕ ਵਾਰੀ ਹੋਰ ਬੋਲ ਦੀਂ ਬਾਈ।
9501569522।
ਠੀਕ ਆ ਬਾਈ ਮਨਪ੍ਰੀਤ, ਇਹਦੀ ਗੱਲ ਕਰੀਏ ਵਹਿੜ ਦੀ ਤਾਂ ਕਿੰਨਵਾਂ ਸੂਆ ਇਹ ਸੂਈ ਆ?
ਇਹ ਦੂਜਾ ਸੂਆ ਜੀ।
ਦੂਜਾ ਸੂਆ। ਤੇ ਕਿੰਨਾ ਚਿਰ ਹੋ ਗਿਆ ਬਾਈ ਸੂਈ ਨੂੰ ਇਹਨੂੰ?
ਇਹਨੂੰ ਸੂਈ ਨੂੰ ਹੋ ਗਏ 6-7 ਮਹੀਨੇ।
6-7 ਮਹੀਨੇ ਹੋ ਗਏ। ਹੁਣ ਗੱਭਣ ਕਿੰਨੇ ਚਿਰ ਦੀ ਹੈ ਬਾਈ?
3.5 ਮਹੀਨਿਆਂ ਦੀ ਚੈੱਕ ਪਾਸ ਹੈ ਜੀ।
3.5 ਮਹੀਨੇ ਦੀ ਚੈੱਕ ਪਾਸ ਆ, ਆਪਾਂ ਕਰਵਾ ਲਈ?
ਹਾਂ, ਆਪਾਂ ਕਰਵਾ ਲਈ।
ਠੀਕ ਆ, ਜੇ ਕਿਸੇ ਵੀਰ ਨੇ ਲੈਣੀ ਹੋ ਆਪਦੀ।
ਕਰਵਾ ਕੇ ਲੈ ਜਾਵੇ, ਹਾਂ।
ਠੀਕ ਆ, ਤੇ ਦੁੱਧ ਕਿੰਨਾ ਬਾਈ ਇਸ ਵਕਤ?
ਦੁੱਧ 7 ਕਿਲੋ ਹੋਊਗਾ ਜੀ, 7 ਕਿਲੋ।
ਇਸ ਵਕਤ 7 ਕਿਲੋ ਦੋਵੇਂ ਟਾਈਮਾਂ ਦਾ।
ਹਾਂ, 7 ਤੋਂ ਪਲੱਸ।
ਚਵਾਈ ਦੀ ਠੰਡੀ ਸੀਲ ਆ?
ਹਾਂ, ਜਮਾਂ ਠੰਡੀ ਸੀ।
ਠੀਕ ਆ। ਲਓ ਵੀ ਸੱਜਣੋ, ਕ੍ਰੋਸ ਅੰਗ ਦੇ ਵਿੱਚ ਵਹਿੜ ਆ, 3.5 ਮਹੀਨੇ ਦੀ ਚੈੱਕ ਪਾਸ ਆ ਦੋਸਤੋ, ਤੇ 7 ਕਿਲੋ ਬਾਈਆਂ ਦਾ ਦੁੱਧ ਤਿਆਰ ਆ ਇਸ ਵਕਤ, ਭਾਵੇਂ ਦੀ ਕੋਈ ਦੋ ਟਾਈਮ ਚੋ ਕੇ ਲੈ ਜਾਏ, ਤਿੰਨ ਟਾਈਮ। ਤੇ ਦੋਸਤੋ, ਡਾਕਟਰ ਤੁਸੀਂ ਆਪ ਦਾ ਲਿਆ ਕੇ ਤਸੱਲੀ ਕਰਵਾ ਸਕਦੇ ਆ। ਬਾਈ ਇਹਨਾਂ ਨੂੰ ਦੋਸਤੋ ਚੈੱਕ ਪਾਸ ਆ। ਥਣਾਂ ਦਾ ਸਾਈਜ਼ ਆ ਦੋਸਤੋ, ਤੁਹਾਨੂੰ ਨੇੜੇ ਹੋ ਕੇ ਵਿਖਾ ਦਿੰਨੇ ਆ। ਵੇਖ ਸਕਦੇ ਆ ਦੋਸਤੋ, ਸੋਹਣਾ ਥਣ ਲੱਗਿਆ ਦੋਸਤੋ, ਮੁੱਠੀ ਚਵਾਈ ਵਾਲਾ, ਚਾਰੇ ਥਣ ਸੇਮ ਸਾਈਜ਼ ਦੇ ਵਿੱਚ ਆ ਦੋਸਤੋ।
ਅੰਦਰ ਪੱਠਿਆਂ ਤੇ ਬੰਨ੍ਹ ਦਿੰਦੇ ਆਪਾਂ।
ਠੀਕ ਆ, ਲੈ ਵੀ ਖੋਲ੍ਹ ਕੇ ਤੁਹਾਨੂੰ ਵਿਖਾ ਦਿੰਨੇ ਆ। ਲਓ ਵੀ ਸੱਜਣੋ, ਤੋਰ ਕੇ ਤੁਹਾਨੂੰ ਵਿਖਾ ਦਿੰਨੇ ਆ। ਤੁਰੀ ਜਾਂਦੀ ਤੋਂ ਦੋਸਤੋ ਤੁਸੀਂ ਅਨੁਮਾਨ ਲਾ ਲੈਣਾ ਦੋਸਤੋ, 4, 4:30 ਦੇ ਲਗਭਗ ਟਾਈਮ ਹੋਊਗਾ। ਤੇ ਪੱਠਿਆਂ ਦੇ ਕਰਕੇ ਦੋਸਤੋ ਕਾਹਲ ਕਰਦੀ ਆ, ਕਿਉਂਕਿ ਅੰਦਰ ਪੱਠੇ ਪਾਏ ਹੁੰਦੇ ਆ ਬਾਈ ਦੇ। ਤੇ ਦੋਸਤੋ, ਜਿਹੜੇ ਭਰਾ ਦੇ ਪਸੰਦ ਹੋਵੇ ਤਾਂ ਆਪਦੀ ਤਸੱਲੀ ਤੁਸੀਂ ਇੱਥੇ ਆ ਕੇ ਕਰ ਲੈਣੀ। ਬੰਨ੍ਹ ਦੇ ਬਈ, ਇੱਥੇ ਹੀ ਬੰਨ੍ਹਿਆ, ਕੋਈ ਨਹੀਂ। ਠੀਕ। ਲਓ ਵੀ ਸੱਜਣੋ, ਕਿਉਂਕਿ ਅੰਦਰ ਬਾਈ ਦੇ ਪੱਠੇ ਪਾਏ ਹੁੰਦੇ ਆ, ਇਸੇ ਕਰਕੇ ਦੋਸਤੋ ਕਾਹਲ ਕਰਦੀ ਆ। ਦੋਸਤੋ, ਦੂਜੀ ਵਹਿੜ ਵੀ ਕਾਹਲ ਕਰਨ ਲੱਗ ਗਈ, ਇਹਨੂੰ ਵੀ ਅੰਦਰ ਲੈ ਜਾਂਦੇ ਆ, ਇੱਕ ਵਾਰੀ ਅੰਦਰ ਤੋਰ ਕੇ ਵਿਖਾ ਦਿਆਂਗੇ ਦੋਸਤੋ। ਤੋਰ ਕੇ ਦੋਸਤੋ ਤੁਹਾਨੂੰ ਪਹਿਲਾਂ ਹੀ ਵਿਖਾ ਦਿੰਦੇ ਆ, ਕਿਉਂਕਿ ਕਾਹਲ ਕਰਦੀਆਂ ਪੱਠਿਆਂ ਮਾਰੀਆਂ, ਤੇ ਡਿਟੇਲ ਬਾਈ ਤੋਂ ਆਪਾਂ ਸਾਰੀ ਪੁੱਛ ਲਾਂਗੇ। ਵੇਖ ਸਕਦੇ ਆ ਦੋਸਤੋ, ਤੋਕੜ ਹੈਗੀ ਆ ਦੋਸਤੋ, ਅਨੁਮਾਨ ਤੁਸੀਂ ਲਾਉਣਾ ਤੇ ਦੁੱਧ ਵਗੈਰਾ ਸਾਰਾ ਆਪਾਂ ਬਾਈ ਤੋਂ ਪੁੱਛ ਲੈਂਦੇ ਆ। ਦੇਖ ਸਕਦੇ ਆ ਦੋਸਤੋ, ਹਵਾਨਾ ਦੋਸਤੋ ਸੋਹਣਾ। ਇਹਦੀ ਕੀ ਡਿਟੇਲ ਆ ਬਾਈ?
ਇਹ ਬਾਈ ਤੋਕੜਾ ਹੈ।
ਤੋਕੜਾ। ਕਿੰਨਾ ਟਾਈਮ ਹੋ ਗਿਆ ਬਾਈ ਲਗਭਗ?
6-7 ਮਹੀਨੇ ਹੋ ਗਏ।
6-7 ਮਹੀਨੇ। ਦੁੱਧ ਕਿੰਨਾ ਬਈ ਇਸ ਵਕਤ?
ਦੁੱਧ ਇਹਦੇ ਥੱਲੇ ਹੋਊਗਾ 10-11 ਕਿਲੋ ਜੀ।
10 ਡੱਬੇ?
ਹਾਂ, 10 ਜਾਂ 11।
10-11 ਕਿਲੋ ਦੇ ਲਗਭਗ। ਠੀਕ ਹੈ। ਕਿੰਨਵਾਂ ਸੂਆ ਬਾਈ ਸੂਈ ਹੈ?
ਦੂਜਾ, ਦੂਜਾ।
ਦੂਜਾ ਸੂਆ। ਹੁਣ ਤੀਜੇ ਲਈ ਗੱਭਣ ਹੋਊਗੀ। ਤੇ ਹੀਟ ਚ ਆ ਬਈ ਅੱਜ ਇਹ?
ਅੱਜ ਹੀਟ ਚ ਆ ਫੁੱਲ।
ਠੀਕ ਆ। ਲਓ ਵੀ ਸੱਜਣੋ, ਪੂਰੇ ਸੋਹਣੇ ਕੱਦ ਕਾਠ ਵਾਲੀ ਵਹਿੜ ਆ ਦੋਸਤੋ। ਦੂਜਾ ਸੂਆ ਸੂਈ ਹੋਈ ਆ ਤੇ ਤੀਜੇ ਸੂਏ ਲਈ ਦੋਸਤੋ ਅੱਗੇ ਗੱਭਣ ਹੋਣਾ ਇਹਨੇ। ਅੱਜ ਹੀਟ ਦੇ ਵਿੱਚ ਆ ਬਾਈ ਆਂਹਦਾ, ਆਪਾਂ ਟੀਕਾ ਨਹੀਂ ਭਰਾਇਆ। ਜਿਹੜਾ ਕੋਈ ਭਰਾ ਦੋਸਤੋ ਸੌਦਾ ਕਰਦਾ ਕਿ ਦੋਸਤੋ ਸੀਮਨ ਭਰਵਾ ਸਕਦਾ। ਤੇ ਨੇੜੇ ਹੋ ਕੇ ਦੋਸਤੋ ਤੁਹਾਨੂੰ ਥਣਾਂ ਦਾ ਸਾਈਜ਼ ਗਿਆ ਵਿਖਾ ਦਿੰਨੇ ਆ, ਵੇਖ ਸਕਦੇ ਆ। ਸੋਹਣਾ ਦੋਸਤੋ ਥਣਾਂ ਦਾ ਸਾਈਜ਼ ਗਿਆ ਵਾ, ਹਵਾਨੇ ਉੱਤੇ ਨਾੜਾਂ ਦੋਸਤੋ ਵੇਖ ਸਕਦੇ ਆ ਸੋਹਣੀਆਂ ਦੋਸਤੋ। ਮਿਲਕ ਵੇਨ ਚੰਗੀ ਆ ਦੋਸਤੋ। ਰਾਜੀ ਪਲੀ ਦੀ ਗੱਲ ਕਰੀਏ ਦੋਸਤੋ, ਰਾਜੀ ਪਲੀ ਚੰਗੀ ਆ ਦੋਸਤੋ। ਬਾਕੀ ਦੋਸਤੋ ਹਵਾਨਾ ਵੱਡਾ ਦੋਸਤੋ, ਇਸੇ ਕਰਕੇ ਦੁੱਧੋਂ ਦੋਸਤੋ ਤੋਕੜ ਹੋਈ ਪਈ ਹੈ, ਇਸੇ ਕਰਕੇ ਮਗਰਲੇ ਪਾਸੋਂ ਉਹ ਜਦ ਹਵਾਨਾ ਦੱਖ ਦਿੰਦਾ ਦੋਸਤੋ। ਦੇਖ ਸਕਦੇ ਆ, ਚਾਰੇ ਥਣਾਂ ਦਾ ਸੇਮ ਸਾਈਜ਼ ਆ ਦੋਸਤੋ। ਮਿਲਕ ਵੇਨ ਇਧਰਲੇ ਪਾਸੇ ਵੀ ਚੰਗੀ ਆ। ਤੋਰ ਕੇ ਦੋਸਤੋ ਤੁਹਾਨੂੰ ਵਿਖਾ ਦਈਏ ਆ ਵੀ ਪੱਠਿਆਂ ਦਾ ਕਾਹਲ ਕਰਕੇ ਦੋਸਤੋ ਦਾਣਾ ਲਾਇਆ ਪਿਆ, ਕਾਹਲ ਕਰਦੀਆਂ ਸੀ। ਮੂੰਹ ਮੱਥਾ ਦੋਸਤੋ ਵਿਖਾ ਦਿੰਨੇ ਆ, ਰੇਟ ਦੋਵਾਂ ਦਾ ਆਪਾਂ ਬਾਈ ਤੋਂ ਪੁੱਛ ਦਿੰਨੇ ਆ। ਲਓ ਵੀ ਸੱਜਣੋ, ਸੋਹਣੀ ਫੇਸ ਬਿਊਟੀ ਦੇ ਵਿੱਚ ਆ। ਲੈ ਵੀ ਦੋਵਾਂ ਦਾ ਰੇਟ ਦੱਸ ਦੀਂ ਕੇਰਾਂ ਇੱਕ ਵਾਰੀ।
48,000 ਰੁਪਏ ਜੀ।
HF ਦਾ 48,000।
ਹਾਂਜੀ।
ਜਿਹੜੀ ਤੋਕੜ ਗੱਭਣ ਆ ਬਾਈ?
ਉਹਦਾ 32,000 ਰੁਪਏ।
ਉਹਦਾ 32,000। ਲਓ ਵੀ ਸੱਜਣੋ, ਦੋਨਾਂ ਵਹਿੜਾਂ ਦਾ ਰੇਟ ਆਪਾਂ ਬਾਈ ਤੋਂ ਪੁੱਛਦਾ ਤੁਹਾਨੂੰ। ਜਿਹੜੇ ਭਰਾ ਦੇ ਦੋਸਤੋ ਦੋਨਾਂ ਗਾਵਾਂ ਚੋਂ ਕੋਈ ਵੀ ਗਾਂ ਪਸੰਦ ਹੋਵੇ ਤਾਂ ਬਾਈ ਦਾ ਨੰਬਰ ਦੋਸਤੋ ਸਕਰੀਨ ਦੇ ਉੱਪਰਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਸੰਪਰਕ ਕਰ ਲਓ ਜੀ। ਮਾਣ ਤਾਨ ਦੋਸਤੋ ਤੁਹਾਡਾ ਇੱਥੇ ਆਇਆਂ ਦਾ ਹੋ ਜਾਣਾ। ਤੇ ਜਿਹੜੇ ਭਰਾ ਨੇ ਦੋਸਤੋ ਕੋਈ ਪਸ਼ੂ ਸੇਲ ਕਰਨਾ ਹੋਵੇ, ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਸੱਜਣੋ। ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।